ਵੀਰੋ, ਹਰਜਿੰਦਰ ਨੇ ਇੱਕ ਟਰਨ ਮਾਰਿਆ ਗਲਤ, ਗਲਤੀ ਹੋ ਗਈ ਉਹਦੇ ਕੋਲੋਂ। ਤੇ ਪਹਿਲਾਂ ਤੇ ਇਹਨਾਂ ਨੇ ਚੋਰਾਂ ਠੱਗਾਂ ਨੇ ਕਹਿ ਤਾ ਵੀ 45 ਸਾਲ ਦੀ ਉਹਨੂੰ ਸਜ਼ਾ ਹੋ ਗਈ ਆ, ਜਦ ਕਿ ਹਾਲੇ ਉਹਨਾਂ ਦਾ ਕੋਰਟ ਦਾ ਟਰਾਇਲ ਵੀ ਨਹੀਂ ਚੱਲਿਆ, ਸਜ਼ਾ ਪਹਿਲਾਂ ਹੀ ਇਹਨਾਂ ਕਰਤੀ ਰੀਲਾਂ ਤੇ। ਫਿਰ ਆਹ ਦੇਖੋ ਕਿਵੇਂ ਕਮਾ ਰਹੇ ਆ, ਇੰਨੇ ਲਾਈਕ ਹੋਣਗੇ। ਇਹ ਲਾਈਕ ਜਿਹੜੇ ਇਹਨੇ ਲੈਣੇ ਆ, ਇਹਨੇ ਪੈਸਾ ਕਮਾਉਣਾ ਆ ਹਰਜਿੰਦਰ ਦੇ ਨਾਂ ਤੇ। ਕਹਿੰਦੇ ਇੱਕ ਕੁੜੀ 65,000 ਡਾਲਰ ਇਕੱਠੇ ਕਰ ਗਈ ਹਰਜਿੰਦਰ ਦੇ ਨਾਂ ਤੇ। ਇੱਕ ਆਸਟ੍ਰੇਲੀਆ ਤੋਂ ਆ ਖੱਚ, ਉਹ ਕਹਿੰਦੇ ਬੜਾ ਸੈੱਟ ਲਾ ਗਿਆ। ਪਤਾ ਨਹੀਂ ਸਾਰੇ ਹੀ ਠੱਗ ਚੋਰ ਨਾ। ਪੰਜਾਬੀਆਂ ਵਿੱਚ ਚੰਗੇ ਬੰਦੇ ਤਾਂ ਰਹਿ ਹੀ ਨਹੀਂ ਗਏ। ਚੰਗੇ ਬੰਦੇ ਕੁਛ 84 'ਚ ਮਰ ਗਏ, 88 ਤੱਕ ਮਰ ਗਏ, ਕੁਛ ਨਸ਼ੇੜੀ ਹੋ ਗਏ, ਕੁਛ ਗੈਂਗਸਟਰ ਬਣ ਗਏ, ਕੁਛ ਬਾਕੀ ਜਿੰਨੀਆਂ ਉੱਪਰ ਆ ਸਭ ਖੱਚਾਂ ਦੇ ਹੱਥ ਸਿਸਟਮ ਆ। ਸਾਰੇ ਚੋਰ ਉਚੱਕੇ ਪੰਜਾਬੀ ਯਾਰ, ਕਿੱਥੇ ਪੰਜਾਬੀ ਪੰਜਾਬੀ ਹੁੰਦੇ ਸੀ, ਇਹ ਕਿਹੋ ਜਿਹੇ ਪੰਜਾਬੀ ਹੋ ਗਏ ਯਾਰ, ਸਭ ਚੋਰੀਆਂ ਠੱਗੀਆਂ ਦੇ ਹੋਏ ਹੋਏ ਆ। ਹਰਜਿੰਦਰ ਦੇ ਨਾਂ ਤੇ ਪੈਸਾ ਕਮਾਉਣ ਦੇ ਹੋਏ ਹੋਏ ਸਭ, ਵੀ ਪੈਸਾ ਕਮਾ ਲਈਏ ਹਰਜਿੰਦਰ ਦੇ ਨਾਂ ਤੋਂ, ਪੈਸਾ ਕਮਾ ਲਈਏ। ਓ ਪਾਪੀਓ, ਕੋਈ ਉਹਦੇ ਘਰ ਜਾਓ, ਉਹਦੀ ਮਾਂ ਰੋਂਦੀ, ਉਹਨੂੰ ਜੇ ਤੁਹਾਡੇ ਕੋਲ ਪੈਸੇ ਹੈਗੇ ਉਹਨੂੰ ਕੁਛ ਦੇ ਦਿਓ ਯਾਰ ਪੈਸੇ। ਚਲੋ ਠੀਕ ਆ, ਸਾਡੇ ਵਰਗੇ ਕੋਲ ਪੈਸੇ ਹੈ ਨਹੀਂ, ਘੱਟ ਆ, ਪਰ ਕਈਆਂ ਕੋਲ ਬਹੁਤ ਪੈਸੇ ਆ, ਉਹ ਬਹੁਤ ਦਾਨ ਪੁੰਨ ਕਰਦੇ ਯਾਰ। ਜਿਹੜਾ ਵੀ ਦਾਨ ਪੁੰਨ ਕਰਦਾ ਉਹਦੇ ਘਰ ਜਾਓ, ਉਹਦੀ ਮਾਂ ਨੂੰ ਵਿਚਾਰੀ ਨੂੰ ਹੌਸਲਾ ਦੇਵੋ, ਚਾਰ ਪੈਸੇ ਦੇਵੋ ਉਹਨੂੰ। ਬਾਕੀ ਆ ਜਿਹੜੇ ਝੂਠ ਫੈਲਾਉਂਦੇ ਆਪਣੇ ਚੱਕਰ 'ਚ, ਇਹਨਾਂ ਦੇ ਤੇ ਜੁੱਤੀਆਂ ਵੱਜਣੀਆਂ ਚਾਹੀਦੀਆਂ ਯਾਰ। ਆ ਦੱਸ, ਇੰਨੇ ਲਾਈਕ ਦਓ ਤੇ ਆਪਾਂ ਸਿਰਫ ਆਪਣਾ ਫੇਸਬੁੱਕ ਦਾ ਪ੍ਰੋਪਗੈਂਡਾ ਕਰਨਾ ਆ, ਇੱਥੋਂ ਪੈਸੇ ਕਮਾਉਣੇ ਆ। ਆਹ ਇਹਨਾਂ ਦੀ ਕਹਾਣੀ ਚਵਲਾਂ ਦੀ। ਹੱਦ ਹੋ ਗਈ ਯਾਰ, ਏਡੇ ਮਾੜੇ ਹੋ ਗਏ ਪੰਜਾਬੀ, ਕੀ ਦੱਸਾਂ। ਸਿਰਫ ਠੱਗੀਆਂ 'ਚ ਯਾਰ ਪੂਰੇ ਵਰਲਡ ਵਿੱਚ ਪੰਜਾਬੀਆਂ ਦਾ ਨਾਮ ਬਦਨਾਮ ਹੋ ਗਿਆ। ਮੈਨੂੰ ਇੱਕ ਪੁਰਾਣਾ ਪੰਜਾਬੀ ਮਿਲਿਆ ਜਿਹੜਾ 60-70 ਦੇ ਟਾਈਮ ਗਿਆ ਸੀ ਕੈਨੇਡਾ। ਉਹ ਕਹਿੰਦਾ, ਯਾਰ ਸਾਡੀ ਕੋਈ ਇੱਜ਼ਤ ਹੁੰਦੀ ਸੀ ਇੱਥੇ, ਗੋਰੇ ਸਾਨੂੰ ਸਲੂਟ ਕਰਦੇ ਹੁੰਦੇ ਸੀ, ਪੰਜਾਬੀਆਂ ਦੇ ਨਾਂ ਦੇ ਚੌਂਕ ਬਣੇ ਹੋਏ ਆ। ਇਹ ਕਹਿੰਦਾ ਜਿਹੜਾ ਆਈਲੈਕਸ ਗੈਂਗ ਜਿੰਨਾ ਆਇਆ, ਇਹ ਐਡੇ ਘਟੀਆ ਲੋਕ ਆ, ਐਡੇ ਇਹਨਾਂ ਨੇ ਨਾ ਪੰਜਾਬੀਆਂ ਦੀ ਡੰਡ ਲਾਹ ਕੇ ਰੱਖਤੀ। ਸਭ ਚੋਰੀਆਂ ਉਚੱਕੀਆਂ, ਜੋ ਗੰਦ ਮੰਦ ਇਹ ਸਭ ਕਰਦੇ ਆ। ਅੰਗਰੇਜ਼ ਇਹਨਾਂ ਤੋਂ ਇੰਨਾ ਨਫ਼ਰਤ ਕਰਦੇ ਆ। ਉਹ ਜਿਹੜੀ ਨਫ਼ਰਤ ਸੀ ਨਾ, ਉਹ ਵਿਚਾਰੀ ਹਰਜਿੰਦਰ ਤੇ ਪੈ ਗਈ ਸਾਰੀ। ਉਹ ਨਫ਼ਰਤ ਇਹਨਾਂ ਤੋਂ ਬਹੁਤ ਸਾਰਿਆਂ ਤੋਂ ਸੀ, ਪਰ ਉਹਨੇ ਕੋਈ ਏਡੀ ਵੱਡੀ ਗਲਤੀ ਨਹੀਂ, ਮਾੜੀ ਕਿਸਮਤ ਸੀ ਉਹਦੀ ਵਿਚਾਰੇ ਦੀ। ਪਰ ਸਾਰਾ ਜਿਹੜਾ ਸਿਸਟਮ ਸੀ ਉਹ ਵਿਚਾਰੇ ਹਰਜਿੰਦਰ ਤੇ ਪੈ ਗਿਆ। ਤੇ ਅੱਜ ਨੇ ਠੱਗ ਚੋਰ ਲਾਹਨਤੀ, ਇਹ ਲਾਹਨਤੀ ਕਹਾਂਗਾ ਮੈਂ ਇਹਨਾਂ ਨੂੰ, ਇਹ ਗੰਦੀ ਨਸਲ। ਇਹ ਸਾਰੇ ਪੈਸੇ ਕਮਾਉਣ ਤੇ ਹੋਏ ਹੋਏ ਵੀ ਕਮਾ ਲਓ ਪੈਸੇ, ਕਮਾ ਲਓ ਪੈਸੇ, ਹਰਜਿੰਦਰ ਦੇ ਨਾਂ ਤੋਂ ਕਮਾ ਲਓ ਪੈਸੇ। ਮੇਰੇ ਵੱਲੋਂ ਲੱਖ ਲਾਹਨਤਾਂ ਇਹਨਾਂ ਸਾਰਿਆਂ ਨੂੰ। ਘਟੀਆ ਲੋਕੋ, ਤੁਹਾਡਾ ਕੱਖ ਨਾ ਰਵੇ। ਤੁਸੀਂ ਕੀ ਦੱਸਾਂ, ਤੁਹਾਡਾ ਕੱਖ ਨਾ ਰਵੇ ਠੱਗੋ, ਤੁਹਾਡਾ ਕੱਖ ਨਾ ਰਵੇ ਬਸ।